ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Gurwinder Dairy farm page ਤੇ। ਆਪਾਂ ਖੜ੍ਹੇ ਹਾਂ ਪਿੰਡ ਜੋਧਪੁਰ ਰੋਮਾਣਾ, ਬਠਿੰਡੇ ਦੇ ਨੇੜੇ ਆ, ਜਿੱਥੇ ਏਮਜ ਹਸਪੀਟਲ ਆ, ਤੇ ਤੁਹਾਨੂੰ ਦਿਖਾਉਣੇ ਆ। ਇਹ ਝੋਟੀ ਆ, ਕਾਫੀ ਚੰਗੀ ਆ ਤੇ ਪਸ਼ੂ ਸਾਰੇ ਇਹਨਾਂ ਕੋਲੇ ਬਹੁਤ ਚੰਗੇ ਆ। ਤੇ ਇਹਨੂੰ ਬਸ ਜਿਹੜੀ ਸਮੱਸਿਆ ਮੇਨ ਤੁਹਾਨੂੰ ਪਤਾ, ਇਹਨੂੰ ਆ ਗਈ ਸਮੱਸਿਆ ਭਾਰ ਦੀ। ਕਾਫੀ ਟਾਈਮ ਤੋਂ ਬਾਈ ਕਹਿੰਦਾ ਇਹਨੂੰ ਸਮੱਸਿਆ, ਅੱਜ ਦਾ ਟ੍ਰੀਟਮੈਂਟ ਵੀ ਕਰਿਆ, ਇੰਜੈਕਸ਼ਨ ਵੀ ਲਾਇਆ, ਨਾਲ ਦਵਾਈ ਵੀ ਦਿੱਤੀ ਆ ਇਹਨਾਂ ਨੂੰ ਦੇਸੀ, ਜਿਹੜੀ ਆਪਾਂ ਤਿਆਰ ਕਰਦੇ ਹਾਂ ਕਰਪੀਟ ਦੀ, ਜਿਹੜੇ ਪਸ਼ੂ ਰਹਿੰਦੇ ਨੇ, ਬੋਲਦੇ ਨੇ, ਭਾਰ ਦੀ ਤੇ ਬੰਨ ਦੀ ਤੇ ਥਣਾਂ ਦੀ, ਜਿਵੇਂ ਖੂਨ ਮੂਤ ਦਾ ਜਾਂ ਵੀ। ਸਾਰੇ ਪਸ਼ੂ ਚੰਗੇ ਆ। ਪਿੰਡ ਆ ਜੋਧਪੁਰ ਰੋਮਾਣਾ ਤੇ ਝੋਟੀ ਬਹੁਤ ਚੰਗੀ ਆ, ਕਿਉਂਕਿ ਭਾਰ ਦੀ ਸਮੱਸਿਆ ਤੁਹਾਨੂੰ ਪਤਾ ਓਵਰਆਲ ਪਸ਼ੂਆਂ ਨੂੰ ਆ ਜਾਂਦੀ ਆ। ਇਸ ਤਰ੍ਹਾਂ ਇਹ ਵੱਜਦਾ ਕਾਲਾ ਸਿਉਣਾ, ਕਾਲਾ ਸੋਨਾ। ਹਰਿਆਣੇ ਦੇ ਵਿੱਚ ਮੱਝਾਂ ਨੂੰ, ਮੁਰ੍ਹਾ ਨੂੰ ਕਾਲਾ ਸੋਨਾ ਕਿਹਾ ਜਾਂਦਾ, ਕਿਉਂਕਿ ਆਪਣੇ ਜ਼ਿਆਦਾਤਰ ਗਾਈਆਂ ਤੇ ਡੇਅਰੀ ਫਾਰਮ ਜ਼ਿਆਦੇ ਹੋ ਗਏ, ਮੱਝਾਂ ਦੇ ਬਹੁਤ ਘੱਟ ਆ, ਕਿਉਂਕਿ ਮੱਝਾਂ ਦਾ ਡੇਅਰੀ ਫਾਰਮ ਆ ਜਿਹੜਾ ਉਹ ਘਾਟਾ ਨਹੀਂ ਦਿੰਦਾ। ਤੇ ਬਾਕੀ ਇਹਨਾਂ ਨੇ ਆਪਦੇ ਘਰ ਦੇ ਪਸ਼ੂ ਤਿਆਰ ਕਰੇ ਆ। ਨੰਬਰ ਆਪਣਾ ਹੈਗਾ 9463355191। ਧੰਨਵਾਦ ਜੀ ਸਾਰਿਆਂ ਦਾ।